Canada ਵਿੱਚ ਰਹਿੰਦੇ ਜਿਹੜੇ ਲੋਕਾਂ ਨੂੰ ਅਮਰੀਕਾ ਜਾਣ ਦੇ ਲਈ ਵੀਜ਼ਾ ਦੀ ਲੋੜ ਹੁੰਦੀ ਹੈ, ਉਹਨਾਂ ਲਈ ਵੀਜ਼ਾ ਪ੍ਰਾਪਤ ਕਰਨ ਦਾ ਉਡੀਕ ਸਮਾਂ ਦੁਨੀਆ ਦੇ ਹੋਰ ਕਿਸੇ ਵੀ ਦੇਸ਼ ਨਾਲੋਂ ਜ਼ਿਆਦਾ ਦਰਜ ਕੀਤਾ ਗਿਆ ਹੈ। ਅਮਰੀਕਾ ਦਾ ਟੂਰਿਸਟ ਵੀਜ਼ਾ ਪ੍ਰਾਪਤ ਕਰਨ ਦੇ ਲਈ ਅਪਾਇੰਟਮੈਂਟ ਜਿਹੜੀ ਹੈ, ਉਸ ਦਾ ਉਡੀਕ ਸਮੇਂ ਦਾ ਇੱਕ ਮਾਹਿਰ ਦੇ ਮੁਤਾਬਕ ਇਹ ਕਹਿਣਾ ਹੈ ਕਿ ਨਵੰਬਰ ਦੋ ਹਜ਼ਾਰ ਬਾਈ ਤੋਂ ਬਾਅਦ ਭਾਰਤ ਤੇ ਮੈਕਸੀਕੋ ਵਰਗੇ ਦੇਸ਼ਾਂ ਦੇ ਵਿੱਚ ਉਡੀਕ ਦੇ ਸਮੇਂ ਦੇ ਵਿੱਚ ਸੁਧਾਰ ਹੋ ਰਿਹਾ ਹੈ, ਪਰ Canada ਦੇ ਲਈ ਉਡੀਕ ਸਮਾਂ ਵਧਦਾ ਜਾ ਰਿਹਾ ਹੈ। ਵੀਜ਼ਾ ਅਪਾਇੰਟਮੈਂਟ ਵਾਸਤੇ ਦੁਨੀਆ ਭਰ ਦੇ ਦਸ ਸਭ ਤੋਂ ਲੰਬੇ ਉਡੀਕ ਸਮੇਂ ਵਿੱਚੋਂ ਛੇ Canada ਦੇ ਵਿੱਚ ਅਮਰੀਕੀ ਦੂਤਾਵਾਸ ਅਤੇ ਕੌਂਸਲੇਟ ਦਫ਼ਤਰਾਂ ਦੇ ਵਿੱਚ ਦਰਜ ਕੀਤੇ ਗਏ। ਮੌਜੂਦਾ ਸਮੇਂ ਦੇ ਵਿੱਚ ਜੇ ਕੋਈ ਆਟਵਾ ਤੇ ਕਿਊਬਿਕ ਸਿਟੀ ਦੇ ਵਿੱਚ ਅਮਰੀਕੀ ਟੂਰਿਸਟ ਵੀਜ਼ਾ ਲਈ ਅਪਾਇੰਟਮੈਂਟ ਦੇ ਲਈ ਅਪਲਾਈ ਕਰਦਾ ਹੈ, ਤਾਂ ਉਸ ਦਾ ਉਡੀਕ ਸਮਾਂ ਦੁਨੀਆ ਦੇ ਵਿੱਚ ਸਭ ਤੋਂ ਵੱਧ ਯਾਨੀ ਅੱਠ ਸੌ ਪੰਜਾਹ ਦਿਨ ਹੈ। ਹੈਲੀਫੈਕਸ ਵੀ ਪਿੱਛੇ ਨਹੀਂ ਹੈ, ਉੱਥੇ ਉਡੀਕ ਸਮਾਂ ਅੱਠ ਸੌ ਚਾਲੀ ਦਿਨ ਹੈ ਤੇ ਕੈਲਗਰੀ ਦੇ ਵਿੱਚ ਅੱਠ ਸੌ ਉਨਤਾਲੀ ਦਿਨ ਹੈ। ਟੋਰਾਂਟੋ ਦੇ ਵਿੱਚ ਵੀਜ਼ਾ ਅਪਾਇੰਟਮੈਂਟ ਸੱਤ ਸੌ ਤਰਵੰਜਾ ਦਿਨ ਦੇ ਵਿੱਚ ਮਿਲਦੀ ਹੈ ਤੇ ਵੈਨਕੂਵਰ ਦੇ ਵਿੱਚ ਸੱਤ ਸੌ ਇਕੱਤੀ ਦਿਨਾਂ ਵਿੱਚ ਉਡੀਕ ਸਮਾਂ ਦਿਨ ਬ ਦਿਨ ਬਦਲ ਸਕਦਾ ਹੈ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਟੋਰਾਂਟੋ ਦਾ ਉਡੀਕ ਸਮਾਂ ਜਿਹੜਾ ਉਹ ਸਭ ਤੋਂ ਵੱਧ ਯਾਨੀ ਨੌ ਸੌ ਦਿਨ ਸੀ ਅਤੇ ਕਈ ਹੋਰ ਦੇਸ਼ਾਂ ਦੇ ਵਿੱਚ ਵੀ ਅਮਰੀਕੀ ਵੀਜ਼ਾ ਦੇ ਉਡੀਕ ਸਮੇਂ ਕਾਫੀ ਜ਼ਿਆਦਾ ਨੇ, ਜਿਵੇਂ ਕਿ ਇਸਤਾਂਬੁਲ ਤੁਰਕੀ ਦੇ ਵਿੱਚ ਸੱਤ ਸੌ ਚੁਹੱਤਰ ਦਿਨ, ਬੋਗੋਟਾ ਕੋਲੰਬੀਆ ਦੇ ਵਿੱਚ ਛੇ ਸੌ ਸਤਾਹਠ ਸਤੱਤਰ ਦਿਨ, ਗੁਆਟੇਮਾਲਾ ਦੇ ਵਿੱਚ ਛੇ ਸੌ ਪੰਤਾਲੀ ਦਿਨ ਤੇ ਹਰਮੋਸਿਲੋ ਮੈਕਸੀਕੋ ਦੇ ਵਿੱਚ ਪੰਜ ਸੌ ਉਨਾਸੀ ਜਿਹੜੇ ਛਿਹੱਤਰ ਦਿਨ ਨੇ। ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਚਾਰ ਸੌ ਚੌਂਹਠ ਦਿਨਾਂ ਦੀ ਔਸਤ ਉਡੀਕ ਸਮੇਂ ਨੇ ਟੋਰਾਂਟੋ ਨੂੰ ਦੁਨੀਆ ਭਰ ਦੇ ਵਿੱਚ ਤੇਈਵੇਂ ਸਥਾਨ ਦੇ ਉੱਤੇ ਰੱਖਿਆ ਸੀ ਤੇ ਕੈਲਗਰੀ ਤਿੰਨ ਸੌ ਇਕਹੱਤਰ ਦਿਨਾਂ ਦੀ ਉਡੀਕ ਨਾਲ ਤੀਹਵੇਂ ਸਥਾਨ ਤੇ ਸੀ। ਦੋ ਹਜ਼ਾਰ ਬਾਈ ਦੇ ਵਿੱਚ ਦੁਨੀਆ ਭਰ ਦੇ ਵਿੱਚ ਔਸਤ ਉਡੀਕ ਸਮਾਂ ਇੱਕ ਸੌ ਸਤਾਹਠ ਦਿਨ ਸੀ, ਜਦਕਿ ਕੈਨੇਡੀਅਨ ਨਿਵਾਸੀਆਂ ਦੇ ਲਈ ਔਸਤ ਉਡੀਕ ਸਮਾਂ ਤਿੰਨ ਸੌ ਪੰਤਾਲੀ ਦਿਨ ਸੀ। ਅੱਜ U S visitor visa appointment ਦੇ ਲਈ ਔਸਤ ਗਲੋਬਲ ਉਡੀਕ ਸਮਾਂ ਇੱਕ ਸੌ ਇਕਵੰਜਾ ਦਿਨ ਹੈ, ਪਰ ਕੈਨੇਡੀਅਨ ਨਿਵਾਸੀਆਂ ਦੇ ਲਈ ਔਸਤ ਉਡੀਕ ਸਮਾਂ ਅੱਠ ਸੌ ਦਸ ਦਿਨ ਹੈ। ਇਸ ਤੋਂ ਇਲਾਵਾ ਅਮਰੀਕੀ ਅਧਿਕਾਰੀ ਪੈਸੇ ਦੇ ਬਦਲੇ ਜਲਦੀ ਅਪਾਇੰਟਮੈਂਟ ਦਾ ਵਾਅਦਾ ਕਰਕੇ ਕੈਨੇਡੀਅਨ ਰੈਜ਼ੀਡੈਂਟਸ ਜਿਹੜੇ ਨੇ ਉਹਨਾਂ ਨੂੰ ਸ਼ਿਕਾਰ ਬਣਾਉਣ ਵਾਲੇ ਘੁਟਾਲੇਬਾਜ਼ਾਂ ਬਾਰੇ ਵੀ ਅਗਾਹ ਕਰ ਰਹੇ ਨੇ। ਯੂਐਸ ਟਰੈਵਲ ਐਸੋਸੀਏਸ਼ਨ ਅਮਰੀਕੀ ਸਰਕਾਰ ਨੂੰ ਇਸ ਉਡੀਕ ਸਮੇਂ ਨੂੰ ਘਟਾਉਣ ਦੇ ਲਈ ਲੌਬਿੰਗ ਕਰ ਰਹੀ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਇਹ ਅਮਰੀਕਾ ਦੇ ਟਰੈਵਲ ਉਦਯੋਗ ਨੂੰ ਪ੍ਰਭਾਵਿਤ ਕਰ ਰਿਹਾ ਹੈ। ਅਮਰੀਕੀ ਇਮੀਗ੍ਰੇਸ਼ਨ ਵਕੀਲ ਗ੍ਰੈਗ ਬੂਸ ਨੇ ਕਿਹਾ ਹੈ ਕਿ ਕੈਨੇਡੀਅਨ ਰੈਜ਼ੀਡੈਂਟਸ ਲਈ ਲੰਮਾ ਉਡੀਕ ਸਮਾਂ ਸਟੇਟ ਡਿਪਾਰਟਮੈਂਟ ਦੇ ਵਿੱਚ ਘੱਟ ਸਟਾਫ ਅਤੇ ਅਰਜ਼ੀਆਂ ਦੇ ਵਿੱਚ ਵਾਧੇ ਦਾ ਨਤੀਜਾ ਹੈ। ਯੂਐਸ ਟਰੈਵਲ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਹੁਣ ਸਾਰੇ ਲੋਕ ਜਿਨ੍ਹਾਂ ਨੂੰ ਕੈਨੇਡੀਅਨ ਸਰਕਾਰ ਸਵੀਕਾਰ ਕਰ ਰਹੀ ਹੈ ਅਤੇ ਬਹੁਤ ਸਾਰੇ ਲੋਕ ਜੋ ਸ਼ਰਨਾਰਥੀ ਸਟੇਟਸ ਵਾਲੇ ਹਨ, ਉਹ ਉਹ ਦੇਸ਼ਾਂ ਤੋਂ ਨੇ ਜਿਨ੍ਹਾਂ ਨੂੰ ਵੀਜ਼ਾ ਲੈਣ ਦੀ ਲੋੜ ਹੁੰਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।